ਤਿੰਨ ਸੌ ਅਠਾਈ ਸਰੂਪ ਗਾਇਬ ਕੀਤੇ ਗਏ ਨੇ। ਸਾਨੂੰ ਇਸ ਚੀਜ਼ ਦਾ ਸ਼ੰਕਾ ਹੈ ਕਿ ਉਹ ਤਿੰਨ ਸੌ ਅਠਾਈ ਸਰੂਪ ਚੋਰੀ ਨਹੀਂ ਹੋਏ, ਉਹ ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਗੁਰੂ ਦੋਖੀਆਂ ਨੂੰ ਜਿਹੜੇ ਨੇ ਉਹ ਦਿੱਤੇ ਨੇ। ਜਦੋਂ ਮੈਂ ਇਹਨਾਂ ਨੂੰ ਖਨੌਰੀ ਬਾਰਡਰ ਤੇ ਬੁਲਾਇਆ, ਇਹ ਉੱਥੇ ਗਏ ਤੇ ਅਸੀਂ ਉੱਥੇ ਫਿਰ ਇੱਕ ਵਾਅਦਾ ਕੀਤਾ ਸੀ। ਇਹਨਾਂ ਨੇ ਕਿਹਾ ਵੀ ਤੁਸੀਂ ਤਾਂ ਇਹ ਉੱਥੇ ਨਹੀਂ ਆਏ, ਲੇਕਿਨ ਮੈਂ ਤੁਹਾਡੇ ਕੋਲ ਆ ਗਿਆ। ਇਹ ਸਾਨੂੰ ਇੱਕ ਲਾਂਭਾ ਦਿੱਤਾ। ਫਿਰ ਉਸ ਟਾਈਮ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਭਾਈ ਬਲਦੇਵ ਸਿੰਘ ਵਡਾਲਾ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਇੱਥੋਂ ਆਉਣ ਤੋਂ ਬਾਅਦ ਜਿਹੜਾ, ਮੇਰੀ ਇੱਕ ਗੱਲ ਸੁਣ ਲਓ ਯਾਰ, ਮੈਂ ਤੁਹਾਨੂੰ ਇੱਕੋ ਗੱਲ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਇੱਕੋ ਹੀ ਗੱਲ, ਜਾਂ ਤਾਂ ਸਰਕਾਰ ਕਰ ਦੇਗੀ ਤੇ ਨਹੀਂ ਤਾਂ ਇੱਥੇ ਆਪਣੀਆਂ ਜ਼ਿੰਦਗੀਆਂ ਲਾ ਦਿਆਂਗੇ ਯਾਰ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਗੁੰਮ ਹੋ ਜਾਂਦੇ, ਇਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਪੰਜ ਸਾਲ ਪ੍ਰੋਟੈਸਟ ਕਰਦੇ ਤੇ ਇਸ ਤੋਂ ਬਾਅਦ ਅੱਜ ਇੱਥੇ ਮਹਾਪੰਚਾਇਤ ਬੁਲਾਈ ਗਈ ਤੇ ਇਸ ਮਹਾਪੰਚਾਇਤ 'ਚ ਕਾਫੀ ਕਿਸਾਨ ਆਗੂ ਵੀ ਆਣਗੇ ਤੇ ਹੋਰ ਧਾਰਮਿਕ ਆਗੂ ਵੀ ਆਣਗੇ, ਗੱਲਬਾਤ ਕਰ ਲੈਂਦੇ ਆ। ਮੇਰੇ ਨਾਲ ਮੌਜੂਦ ਹੈ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਜੀ। ਸਿਰਸਾ ਸਾਹਿਬ, ਅੱਜ ਮਹਾਪੰਚਾਇਤ ਬੁਲਾਈ ਹੈ, ਕੀ ਮਕਸਦ ਹੈ?
ਦੇਖੋ, ਮਕਸਦ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਿੰਨ ਸੌ ਅਠਾਈ ਸਰੂਪ ਗਾਇਬ ਕੀਤੇ ਗਏ ਨੇ। ਸਾਨੂੰ ਇਸ ਚੀਜ਼ ਦਾ ਸ਼ੰਕਾ ਹੈ ਕਿ ਉਹ ਤਿੰਨ ਸੌ ਅਠਾਈ ਸਰੂਪ ਚੋਰੀ ਨਹੀਂ ਹੋਏ, ਉਹ ਤਿੰਨ ਸੌ ਅਠਾਈ ਸਰੂਪ ਇਹਨਾਂ ਨੇ ਗੁਰੂ ਦੋਖੀਆਂ ਨੂੰ ਜਿਹੜੇ ਨੇ ਉਹ ਦਿੱਤੇ ਨੇ, ਉਹ ਸ਼ੋਅ ਨਹੀਂ ਹੋ ਰਹੇ, ਜਿਸ ਕਰਕੇ ਉਦੋਂ ਰੌਲਾ ਪਾਉਣ ਤੇ ਔਰ ਖੁਦ ਅਕਾਲ ਤਖਤ ਦੇ ਜਥੇਦਾਰ ਨੇ ਜਿਹੜਾ ਸੀ ਇਹਦੀ ਇਨਕੁਆਰੀ ਜਿਹੜੀ ਸੀ ਉਸ ਟਾਈਮ ਦੇ ਉੱਤੇ ਕਰਵਾਈ, ਜਿਹਦੇ ਵਿੱਚ ਐਡਵੋਕੇਟ ਈਸ਼ਰ ਸਿੰਘ ਨੇ ਇਨਕੁਆਰੀ ਕਰਕੇ ਗਿਆਰਾਂ ਸੌ ਪੰਨਿਆਂ ਦੀ ਜਿਹੜੀ ਰਿਪੋਰਟ ਆ ਸ਼੍ਰੋਮਣੀ ਕਮੇਟੀ ਨੂੰ ਦਿੱਤੀ ਔਰ ਸ਼੍ਰੋਮਣੀ ਕਮੇਟੀ ਨੇ ਖੁਦ ਜਿਹੜਾ ਫਿਰ ਇਹ ਗੱਲ ਕਹੀ ਪ੍ਰਧਾਨ ਲੌਂਗੋਵਾਲ ਨੇ ਕਿ ਅਸੀਂ ਹੁਣ ਦੋਸ਼ੀਆਂ ਦੇ ਖਿਲਾਫ ਜਿਹੜਾ ਉਹ ਪੁਲਿਸ ਪਰਚਾ ਦਰਜ ਕਰਾਵਾਂਗੇ, ਲੇਕਿਨ ਅੱਜ ਤੱਕ ਨਹੀਂ ਹੋਇਆ। ਫਿਰ ਭਾਈ ਬਲਦੇਵ ਸਿੰਘ ਵਡਾਲਾ ਨੇ ਜਿਹੜਾ ਹੈ ਕਿ ਵੀਹ ਨਵੰਬਰ ਉੱਨੀ ਸੌ ਵੀਹ ਤੋਂ ਇਹ ਮੋਰਚਾ ਜਿਹੜਾ ਇਹ ਸ਼ੁਰੂ ਕੀਤਾ ਹੋਇਆ ਔਰ ਇਹ ਮੋਰਚਾ ਚੱਲ ਰਿਹਾ ਔਰ ਪੰਜ ਸਾਲ ਤੋਂ ਉੱਤੇ ਹੋ ਗਿਆ। ਔਰ ਭਾਈ ਬਲਦੇਵ ਸਿੰਘ ਵਡਾਲਾ ਜਦੋਂ ਮੈਂ ਇਹਨਾਂ ਨੂੰ ਖਨੌਰੀ ਬਾਰਡਰ ਤੇ ਬੁਲਾਇਆ, ਇਹ ਉੱਥੇ ਗਏ ਤੇ ਅਸੀਂ ਉੱਥੇ ਫਿਰ ਇੱਕ ਵਾਅਦਾ ਕੀਤਾ ਸੀ। ਇਹਨਾਂ ਨੇ ਕਿਹਾ ਵੀ ਤੁਸੀਂ ਤਾਂ ਇਹ ਉੱਥੇ ਨਹੀਂ ਆਏ, ਲੇਕਿਨ ਮੈਂ ਤੁਹਾਡੇ ਕੋਲ ਆ ਗਿਆ। ਇਹ ਸਾਨੂੰ ਇੱਕ ਲਾਂਭਾ ਦਿੱਤਾ। ਫਿਰ ਉਸ ਟਾਈਮ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਭਾਈ ਬਲਦੇਵ ਸਿੰਘ ਵਡਾਲਾ ਨਾਲ ਇਹ ਵਾਅਦਾ ਕੀਤਾ ਸੀ ਕਿ ਅਸੀਂ ਇੱਥੋਂ ਆਉਣ ਤੋਂ ਬਾਅਦ ਜਿਹੜਾ ਇਹ ਹੀ ਮੋਰਚਾ ਜਿਹੜਾ ਪਹਿਲ ਦੇ ਆਧਾਰ ਤੇ ਲੜਾਂਗੇ। ਸੋ ਕੀਤੇ ਵਾਅਦੇ ਦੇ ਮੁਤਾਬਕ ਅੱਜ ਸੰਯੁਕਤ ਕਿਸਾਨ ਕਿਸਾਨ ਮੋਰਚੇ ਵੱਲੋਂ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦੇ ਸੰਬੰਧ 'ਚ ਦੋਸ਼ੀਆਂ ਦੇ ਖਿਲਾਫ ਪੁਲਿਸ ਪਰਚਾ ਦਰਜ ਕਰਾਉਣ ਲਈ, ਔਰ ਆਹ ਜਿਹੜੀ ਕਿਤਾਬ ਹੈ ਸਿੱਖ ਇਤਿਹਾਸ ਹਿੰਦੀ, ਜੋ ਕਿ ਸ਼੍ਰੋਮਣੀ ਕਮੇਟੀ ਨੇ ਪਬਲਿਸ਼ ਕੀਤੀ ਆ, ਇਹਦੇ ਸੰਬੰਧ ਵਿੱਚ ਵੀ ਪਰਚੇ ਕਰਾਉਣ ਲਈ, ਤੇ ਇਸੇ ਤਰ੍ਹਾਂ Punjab ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਕੁਝ ਹੁਣ ਤੱਕ ਕੀਤਾ ਗਿਆ ਉਹ ਤੁਹਾਡੇ ਸਾਹਮਣੇ, ਕੋਈ ਮੋਰਚੇ ਅਸੀਂ ਲਾਏ, ਕੁਝ ਨਹੀਂ ਹੋਇਆ। ਸੋ ਹੁਣ ਜਿੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨਾਂ ਦੀ ਲੜਾਈ ਲੜਦਾ, ਉਹਦੇ ਨਾਲ ਨਾਲ Punjab ਵਸਦਾ ਗੁਰਾਂ ਦੇ ਨਾਮ ਤੇ, ਔਰ ਗੁਰਾਂ ਦੇ ਨਾਮ ਤੇ ਵਸਣ ਵਾਲਾ Punjab, ਉਹਦੇ ਜਿਹੜੇ ਅੱਜ ਪੈਰੋਕਾਰ ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ 'ਚ ਜਿਹੜਾ ਅੱਜ ਇੱਥੇ ਵੱਧ ਚੜ੍ਹ ਕੇ ਹਿੱਸਾ ਲਵੇਗਾ, ਔਰ ਜਿਸ 'ਚ ਭਾਈ ਸੁਖਪਾਲ ਸਿੰਘ ਜੀ ਡੱਪਰ, ਮੈਂ ਕਹਾਂਗਾ ਇਹਨਾਂ ਤੋਂ ਵੀ ਦੋ ਸ਼ਬਦ ਜਿਹੜੇ ਨੇ ਉਹ ਤੋਂ ਜ਼ਰੂਰ ਲਓ। ਸੋ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ, ਉਹ ਅੱਜ ਵੱਡੇ ਪੱਧਰ ਤੇ ਇੱਥੇ ਆ ਰਹੀਆਂ ਨੇ ਅਤੇ ਸਰਕਾਰ ਦੇ ਨੱਕ 'ਚ ਦਮ ਕਰ ਦੇਣਗੀਆਂ।
ਇਹਨਾਂ ਕੋਲ ਤਾਂ ਸਵਾਲ ਲਵਾਂਗਾ, ਪਰ ਮੇਰਾ ਇੱਕ ਤੁਹਾਨੂੰ ਸਵਾਲ ਹੈ, ਮਹਾਪੰਚਾਇਤ ਦਾ ਫਾਇਦਾ ਹੋਏਗਾ ਕਿ ਸਰਕਾਰ ਦੇ ਕੰਨ ਤੇ ਜੂੰ ਰੇਂਗੇਗੀ?
ਮੇਰੀ ਇੱਕ ਗੱਲ ਸੁਣ ਲਓ ਯਾਰ, ਮੈਂ ਤੁਹਾਨੂੰ ਇੱਕੋ ਗੱਲ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਇੱਕੋ ਹੀ ਗੱਲ, ਜਾਂ ਤਾਂ ਸਰਕਾਰ ਕਰ ਦੇਗੀ ਤੇ ਨਹੀਂ ਤਾਂ ਇੱਥੇ ਆਪਣੀਆਂ ਜ਼ਿੰਦਗੀਆਂ ਲਾ ਦਿਆਂਗੇ ਯਾਰ। ਜੇ ਜੀਵੇ ਪੱਥ ਲੱਥੀ ਜਾਏ, ਸਭ ਹਰਾਮ ਜੇ ਤੱਕ ਚਕਾਏ। ਹਾਂ,
ਮੈਂ ਇਹ ਸਵਾਲ ਤਾਂ ਕੀਤਾ ਕਿਉਂਕਿ ਤੁਸੀਂ ਹਾਈ ਕੋਰਟ ਤੱਕ ਵੀ ਗਏ ਹੋ, ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਉਸ ਦਿਨ ਵੀ ਦੱਸਿਆ ਹਾਈ ਕੋਰਟ ਨਹੀਂ ਕਰ ਰਿਹਾ, ਡੀਜੀਪੀ ਨਹੀਂ ਕਰ ਰਿਹਾ, ਕੀ ਹੋਏਗਾ ਕੀ? ਕਿਉਂਕਿ ਇਨਸਾਫ ਤਾਂ ਮਿਲ ਨਹੀਂ ਰਿਹਾ ਸਿੱਖਾਂ ਨੂੰ।
ਜਿਸ ਤਰ੍ਹਾਂ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ, ਤਿੰਨ ਕਾਨੂੰਨ ਰੱਦ ਕਰਾਏ, Punjab ਯੂਨੀਵਰਸਿਟੀ ਦੇ ਨੌਜਵਾਨਾਂ ਸਾਡੇ ਬੱਚਿਆਂ ਨੇ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ,
ਜੀ
ਇਸੇ ਤਰ੍ਹਾਂ ਇੱਥੇ ਵੀ ਕੱਢਾਂ।
ਜੀ ਬਹੁਤ ਬਹੁਤ ਮਿਹਰਬਾਨੀ। ਤੁਸੀਂ ਅੱਜ ਆਏ ਹੋ ਇਹਨਾਂ ਦਾ ਸਾਥ ਦੇਣ, ਇਹ ਵੀ ਕਿਸਾਨ ਨੇਤਾ ਨੇ, ਤੁਸੀਂ ਵੀ ਅੱਜ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਖਪਾਲ ਸਿੰਘ ਡੱਫਰ, ਪ੍ਰੈਜ਼ੀਡੈਂਟ Punjab ਕਿਸਾਨ ਗੰਨਾ ਸੰਘਰਸ਼ ਕਮੇਟੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ। ਇਹ ਜਿਹੜੀ ਪੰਚਾਇਤ ਅਸੀਂ ਰੱਖੀ ਗਈ ਆ, ਭਾਈ ਵਡਾਲਾ ਜੀ ਨੇ ਸਾਡੇ ਮੋਰਚੇ ਦਾ ਬਹੁਤ ਸਾਥ ਦਿੱਤਾ, ਖਨੌੜੀ ਵੀ ਤੇ ਸ਼ੰਭੂ ਵੀ। ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਇਸ ਕਰਕੇ ਅਸੀਂ ਫੈਸਲਾ ਲਿਆ ਇੱਕ ਵੀ ਇੱਥੇ ਪੰਚਾਇਤ ਰੱਖੀ ਜਾਵੇ, ਉਹਦੇ ਵਿੱਚ ਸਾਡਾ ਸਾਰਾ ਮੋਰਚਾ ਜਿਹੜਾ ਅੱਜ ਜਿਹੜਾ ਹਾਜ਼ਰੀ ਲਵਾ ਰਿਹਾ, ਤਾਂ ਜਿਹੜੇ ਤਿੰਨ ਸੌ ਅਠਾਈ ਸਰੂਪ ਆ ਲਾਪਤਾ, ਉਹਦੇ ਸੰਬੰਧ ਦੇ ਵਿੱਚ ਜੋ ਮੋਰਚਾ ਲਾਇਆ ਭਾਈ ਸਾਹਿਬ ਨੇ, ਇਹਦਾ ਜਿਹੜਾ ਇਨਸਾਫ ਹੋ ਸਕੇ।
ਜੀ ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਇੱਥੇ ਮਹਾਪੰਚਾਇਤ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨ ਆਗੂ ਪਹੁੰਚ ਚੁੱਕੇ ਤੇ ਉਹਨਾਂ ਦਾ ਕਹਿਣਾ ਜਿਹੜਾ ਤਿੰਨ ਸੌ ਅਠਾਈ ਸਰੂਪ ਗੁੰਮ ਹੋਏ ਨੇ ਉਹਦੇ ਲਈ ਉਹ ਇਨਸਾਫ ਜ਼ਰੂਰ ਲੈਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਅੰਮ੍ਰਿਤਸਰ।